ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਉਹਨਾਂ ਨੂੰ ਵੀ ਇੱਕ ਰਿਕੁਐਸਟ ਹੁੰਦੀ ਹੈ ਹਰ ਵਾਰ ਦੀ ਤਰ੍ਹਾਂ ਵੀ ਚੈਨਲ ਆਪਣੇ ਨਾਲ ਜ਼ਰੂਰ ਜੁੜ ਜਾਓ ਤੇ ਜਿਹੜਾ ਬੈਲ ਬਟਨ ਆ ਉਹ ਵੀ ਤੁਸੀਂ ਪ੍ਰੈਸ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਹਰ ਨਵੀਆਂ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਇਸ ਦੇ ਵਿੱਚ ਇੱਕ ਤੁਹਾਨੂੰ ਆਪਾਂ ਮੋਹਰਾ ਦੇ ਵਿੱਚ ਥੋੜਾ ਬਹੁਤਾ ਕ੍ਰੋਸ ਕਹਿ ਸਕਦੇ ਹਾਂ, ਇੱਕ ਝੋਟੀ ਦਿਖਾਉਣ ਜਾ ਰਹੇ ਹਾਂ। ਵਧੀਆ ਦੋਸਤੋ, ਚੰਗੇ ਖਾਨਦਾਨ, ਚੰਗੇ ਰਵੇ ਦੇ ਵਿੱਚੋਂ ਇਹ ਝੋਟੀ ਆ। ਏਰੀਆ ਦੋਸਤੋ ਸ਼ਹਿਰ ਜੀਰਾ ਤੇ ਜ਼ਿਲ੍ਹਾ ਜਿਹੜਾ ਸਾਨੂੰ ਫਿਰੋਜ਼ਪੁਰ ਪੈਂਦਾ ਹੈ ਜੀ। ਤੁਸੀਂ ਜੀਰੇ ਸ਼ਹਿਰ 'ਚ ਪਹੁੰਚ ਕਰ ਸਕਦੇ ਹੋ, ਵਿਜ਼ਿਟ ਕਰਕੇ ਜੀਰੇ ਸ਼ਹਿਰ ਦੇ ਵਿੱਚ ਤੁਸੀਂ ਨੰਬਰ ਉੱਪਰ ਦਿੱਤੇ ਗਏ ਹਨ, ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਇਹ ਝੋਟੀ ਦੇਖ ਸਕਦੇ ਹੋ, ਵੇਖ ਸਕਦੇ ਹੋ, ਬਿਲਕੁਲ ਤਸੱਲੀ ਕਰ ਸਕਦੇ ਹੋ, ਆਪਣੀ ਨਿਰਖ ਪਰਖ ਜਿਹੜੀ ਆ ਤੁਸੀਂ ਕਰ ਸਕਦੇ ਹੋ। ਹਜੇ ਜੇਕਰ ਆਪਾਂ ਦੇਖੀਏ ਤਾਂ ਝੋਟੀ ਨੇ ਹਜੇ ਪਹਿਲਾ ਸੂਆ ਸੂਣਾ ਤੇ ਦਿਨ ਹਜੇ ਤਕਰੀਬਨ 6 ਤੋਂ 7 ਦਿਨ ਮੰਨ ਕੇ ਚੱਲੋ ਵੀ ਇੱਕ ਹਫ਼ਤਾ ਜਿਹੜਾ ਹਜੇ ਝੋਟੀ ਨੇ ਹੋਰ ਲੈ ਜਾਣਾ। ਜਿੱਥੋਂ ਤੱਕ ਦੋਸਤੋ ਮੈਂ ਦੇਖਿਆ ਝੋਟੀ ਨੂੰ, ਕੱਦ ਕਾਠੀ ਦੀ ਤੁਸੀਂ ਗੱਲ ਕਰੋਗੇ ਤਾਂ ਮੈਂ ਤੁਹਾਨੂੰ ਦੱਸ ਸਕਦਾ ਵੀ ਮੀਡੀਅਮ ਜਿਹੜੀ ਹਾਈਟ ਹੈਗੀ ਆ, ਵੀ ਬਾਹਲੀ ਵੱਡੀ ਤੇ ਬਾਹਲੀ ਛੋਟੀ ਨਹੀਂ ਮੈਂ ਕਹੂੰਗਾ, ਬਿਲਕੁਲ ਮੀਡੀਅਮ ਹਾਈਟ ਕੱਦ ਕਾਠ ਦੀ ਹੈਗੀ ਆ ਤੇ ਵਜਨਦਾਰ ਆ ਝੋਟੀ ਪੂਰੀ। ਤੇ ਬਾਕੀ ਜਿਹੜੀਆਂ ਵਿੱਥਾਂ ਵਿਰਲਾਂ ਨੇ, ਹਵਾਨੇ ਦੀ ਬਣਤਰ, ਅਡਰ ਦੀ ਕੁਆਲਿਟੀ ਆ, ਉਹ ਅੱਜ ਤੱਕ ਦੀ ਜਿੰਨੀ ਕੁ ਬਣੀ ਉਹ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਰਹੇ ਹਾਂ। ਤੁਸੀਂ ਜ਼ਰੂਰ ਝਾਤ ਮਾਰ ਸਕਦੇ ਹੋ। ਬਿਲਕੁਲ ਆਪਣੀ ਜਿਹੜੀ ਨਿਰਖ ਪਰਖ ਆ ਤੁਸੀਂ ਆਪਣੀਆਂ ਅੱਖਾਂ ਦੇ ਰਾਹੀਂ ਜ਼ਰੂਰ ਕਰ ਸਕਦੇ ਹੋ। ਸੋ ਜਿਸ ਮੇਰੇ ਵੀਰ ਭਰਾ ਨੇ ਖਰੀਦਣੀ ਆ, ਜੇ ਤੁਹਾਨੂੰ ਪਰਖ ਨਹੀਂ ਵੀ ਆਉਂਦੀ, ਆਪਣੇ ਕਿਸੇ ਬਿਲਕੁਲ ਜਾਣੂ ਵੀਰ ਦੇ ਨਾਲ ਤੁਸੀਂ ਆ ਵੀ ਸਕਦੇ ਹੋ, ਤਸੱਲੀ ਆ ਘਰੇ ਬਿਲਕੁਲ ਕਿੱਲੇ ਉੱਪਰ ਕਰ ਸਕਦੇ ਜੇ। ਅਡਰ ਦੀ ਕੁਆਲਿਟੀ ਸੋਹਣੀ ਹੈ ਦੋਸਤੋ, ਚਾਰੇ ਥਣਾਂ ਵਿਰਲਾਂ ਵਿੱਥਾਂ ਜਿਹੜੀਆਂ ਪੂਰੀਆਂ ਸੋਹਣੀਆਂ ਨੇ। ਬਾਕੀ ਹਜੇ 5-6 ਦਿਨ, ਮੇਰੇ ਅਕੋਰਡਿੰਗ ਹਜੇ 5-6 ਦਿਨ ਇਸ ਝੋਟੀ ਨੇ ਲੈ ਜਾਣੇ ਆ। ਸੋ ਬਾਕੀ ਪਹਿਲਣ ਝੋਟੀ ਸੂਣ ਜਾ ਰਹੀ ਆ, ਹੋ ਸਕਦਾ ਵੀ ਤਿੰਨਾਂ ਚੌਂ ਦਿਨਾਂ ਦੇ ਦੌਰਾਨ ਹੀ ਸੂ ਪਵੇ। ਬਾਕੀ ਵਧੀਆ ਮਦਰ ਦਾ ਰਿਕਾਰਡ ਹੈਗਾ, 13-14 ਲੀਟਰ ਮਦਰ ਦਾ ਰਿਕਾਰਡ ਰਿਹਾ। ਤੇ ਮੁੱਲ ਜਿਹੜਾ ਦੋਸਤੋ 62,000 ਰੁਪਈਆ ਇਸ ਝੋਟੀ ਦਾ। ਬਿਲਕੁਲ ਮੇਰੀ ਤਸੱਲੀ ਤੇ ਤੁਸੀਂ ਇਹ ਝੋਟੀ ਲੈ ਕੇ ਜਾ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।